ਨਹੀਂ, ਸਾਡਾ ਸਾਰੀ ਬੈਲਟ ਹੈਗੀ, ਸਾਰੀ ਬਾਰਡਰ ਪੱਟੀ, ਸਾਰਾ ਪਾਣੀ ਪਾਣੀ।
ਕਿੱਥੇ ਤੱਕ ਆਇਆ ਪਾਣੀ?
ਕਿੰਨੇ ਦਿਨਾਂ ਤੋਂ ਹਾਲਾਤ ਹੈ ਜੀ ਨੇ?
ਇਹ ਸਰ ਜੀ 6 ਦਿਨ ਹੋ ਗਏ ਜੀ ਪਾਣੀ ਵੱਧਦੇ ਨੇ। ਪਹਿਲੇ ਅਗਲੇ ਆਇਆ ਸੀ, ਫਿਰ ਹਟ ਗਿਆ ਸੀਗਾ। ਉਸ ਤੋਂ ਬਾਅਦ ਹੁਣ 6-7 ਦਿਨ ਹੌਲੀ ਹੌਲੀ ਪਾਣੀ ਵੱਧਦਾ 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 ਬਹੁਤ ਜ਼ਿਆਦਾ ਹੋ ਗਿਆ ਜੀ।
ਰਾਤ ਦਾ ਕਿੰਨਾ ਕੁ ਵਧਿਆ ਜੀ?
ਰਾਤ ਤੋਂ ਸਰ ਆਇਆ ਘੱਟ ਤੋਂ ਘੱਟ 1.5 ਫੁੱਟ, 2 ਫੁੱਟ ਵਧ ਗਿਆ ਜੀ।
ਅੱਛਾ।
ਰਾਤ ਤੋਂ ਲੈ ਕੇ ਹੁਣ ਤੱਕ।
ਆਇਆ ਨਹੀਂ ਕੋਈ ਪ੍ਰਸ਼ਾਸਨ ਦਾ ਕਿਸੇ ਤਰ੍ਹਾਂ?
ਪ੍ਰਸ਼ਾਸਨ ਦਾ ਜੀ ਹੁਣ ਆਉਣਗੇ ਤਾਂ ਪਤਾ ਲੱਗੇਗਾ। ਹਾਲੇ ਮੈਂ ਤਾਂ ਅਜੇ ਹੁਣ ਪਹੁੰਚਿਆ ਇੱਥੇ, ਅਜੇ ਮੈਂ ਤਾਂ ਹੁਣੇ ਤੇ ਪਹੁੰਚਿਆ ਤੇ ਹੁਣ ਮੈਂ ਚੱਲਿਆ ਸੀ ਫਾਜ਼ਿਲਕਾ ਨੂੰ, ਛੱਡ ਜਾ ਕੇ ਕਰਨੇ ਸਮਾਨ ਸਮੂਨ ਆਪਦਾ।
ਅੱਛਾ, ਸਮਾਨ ਕੱਢਣ ਲੱਗੇ ਹੋ?
ਕੱਢਾਂਗੇ ਜੀ, ਉੱਚੀ ਥਾਂ ਤੋਂ ਹੋਣਾ ਹੀ ਪੈਣਾ ਜੀ, ਐਂ ਤਾਂ ਮੁੜ ਸਾਡੀ ਫਸਲਾਂ ਦੇ
ਕਿਹੜਾ ਏਰੀਆ ਤੁਹਾਡਾ?
ਮੇਰਾ ਪਿੰਡ ਰੇਤੇ ਵਾਲੀ ਪੈਣੀ ਜੀ।
ਅੱਛਾ, ਸਾਰਾ ਉਹ ਚਪੇਟ ਚ ਆ ਗਿਆ।
ਉਧਰ ਹੀ ਆ ਗਿਆ ਜੀ, ਜੰਗੜ ਪਿੰਡ ਨਾਲ ਪਾਣੀ ਸੜਕ ਤੋਂ ਲੱਗ ਗਿਆ ਜੀ। ਇਧਰੋਂ ਆ ਦੋਨਾ ਨਾਨਕਾ ਜੀ, ਪਰ ਉਹ ਬੁੱਢਾ ਦਰਿਆ ਵੀ ਉਹਦਾ ਉਛਲ ਆਉਂਦਾ, ਉਹ ਵੀ ਪਾਣੀ ਇੱਧਰ ਆ ਰਿਹਾ ਜੀ।
ਕਿਹੜਾ ਬੁੱਢਾ ਦਰਿਆ?
ਪਾਕਿਸਤਾਨ ਤੋਂ ਸੜਕ ਨਾਲ ਉੱਪਰ ਉਹ ਨਿਕਲਦਾ ਬੁੱਢੇ ਤੋਂ।
ਮੇਰਾ ਨਾਮ ਜਸਵੰਤ ਸਿੰਘ ਜੀ, ਮੈਂ ਜਲਾਲਾਬਾਦ ਦਾ ਰਹਿਣ ਵਾਲਾ।
ਹਾਂਜੀ।
ਸਾਡੇ ਇੱਥੇ ਰਿਸ਼ਤੇਦਾਰ ਹੈਗੇ ਆ ਗੁਲਾਬਾ ਭੈਣੀ ਸਾਡੇ, ਮੇਰੀ ਭੈਣ ਰਹਿੰਦੇ ਆ।
ਜੀ। ਜੀ।
ਸਾਨੂੰ ਦੋ ਤਿੰਨ ਦਿਨਾਂ ਤੋਂ ਪਤਾ ਲੱਗ ਰਿਹਾ ਵੀ ਪਾਣੀ ਬੜਾ ਵੱਧ ਰਿਹਾ। ਉਹ ਸਾਨੂੰ ਕਹਿ ਰਹੇ ਸੀ ਵੀ ਸਾਡੇ ਕੋਲ ਆਓ, ਅਸੀਂ ਸਮਾਨ ਸਾਰਾ ਕੱਢਣਾ ਹੈ, ਸਾਡੇ ਨਾਲ ਆ ਕੇ ਸਮਾਨ ਸਮੂਨ ਕਢਾ ਜਾਓ। ਅਸੀਂ ਇਸ ਲਈ ਉਹਨਾਂ ਦਾ ਪਤਾ ਲੈਣ ਆਏ ਹਾਂ ਅੱਜ ਵੀ ਪਾਣੀ ਕਿੰਨਾ ਕੁ ਵੱਧ ਗਿਆ ਹੈ। ਪਾਣੀ ਇਸ ਟਾਈਮ ਉਹਨਾਂ ਦੇ ਜ਼ਮੀਨ ਦੇ ਵਿੱਚ ਤਾਂ ਵੜ ਚੁੱਕਿਆ ਹੈ। ਉਹਨਾਂ ਨੂੰ ਸ਼ਾਇਦ ਕੱਲ ਤੱਕ ਜਾਂ ਪਰਸੋਂ ਤੱਕ ਸਮਾਨ ਕੱਢਣਾ ਪੈ ਜਾਵੇ। ਅੱਜ ਮੈਂ ਉਸ ਹਾਲਾਤ ਦਾ ਪਤਾ ਲੈ ਕੇ ਚੱਲਿਆ ਸੀ। ਮੈਂ ਕਿਹਾ ਚੱਲ ਪੁੱਛਾਂ, ਹਾਲ ਚਾਲ ਪੁੱਛਿਆ ਨਾ।
ਤੁਹਾਡੇ ਕੀ ਲੱਗਦੇ ਨੇ?
ਮੇਰੀ ਭੈਣ ਹੈ।
ਅੱਛਾ, ਤਿਆਰੀ ਕਿਸ ਤਰ੍ਹਾਂ ਦੀ ਹੁਣ ਉਹਨਾਂ ਦੀ?
ਤਿਆਰੀ ਬਸ ਉਹ ਸਮਾਨ ਦੀ ਤਿਆਰੀ ਹੈ ਕੱਢਣ ਦੀ ਹੁਣ ਤਾਂ, ਕਿਉਂਕਿ ਪ੍ਰਸ਼ਾਸਨ ਤਾਂ ਕੁਝ ਕਰ ਨਹੀਂ ਰਿਹਾ। ਪ੍ਰਸ਼ਾਸਨ ਤਾਂ ਅਜੇ ਤੱਕ ਹਾਲ ਚਾਲ ਨਹੀਂ ਪੁੱਛਣ ਆਇਆ ਉਹਨਾਂ ਦਾ ਵੀ ਤੁਹਾਡੇ ਨਾਲ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਉਹ ਬਸ ਉਹਨਾਂ ਦੀ ਜ਼ਮੀਨ ਫਸਲਾਂ ਤਾਂ ਗੁੱਲ ਹੋ ਚੁੱਕੀਆਂ ਨੇ।
ਕਿੰਨੇ ਕੁ ਇਲਾਕੇ 'ਚ ਪਾਣੀ ਆਇਆ ਜੀ?
ਇਹ ਇਲਾਕਾ ਹੀ ਸਾਰਾ ਰੇਤੇ ਵਾਲੀ ਪੈਣੀ ਹੋ ਗਿਆ, ਸੱਦਾ ਸਿੰਘ ਹੋ ਗਿਆ, ਗੁਲਾਬਾ ਹੋ ਗਿਆ, ਨਾਲ ਸਾਰੇ ਜ਼ਮੀਨਾਂ ਘੱਟੋ ਘੱਟ ਵੀ ਇੱਥੇ 1000 ਕਿੱਲਾ ਤਾਂ ਜਿਹੜਾ ਤਬਾਹ ਹੋ ਚੁੱਕਿਆ ਹੈ।
ਮਦਦ ਕਰਨੀ ਨਹੀਂ ਸਰਕਾਰ, ਭਾਵੇਂ ਕਿਹੜੀ ਮਰਜ਼ੀ ਕਾਂਗਰਸ ਹੈ, ਭਾਵੇਂ ਝਾੜੂ ਵਾਲਾ, ਇਸ ਟਾਈਮ ਮੌਜੂਦਾ ਹੈਗੇ ਆ ਜੀ।
ਠੀਕ ਹੈ।
ਪਿਛਲੀ ਵਾਰੀ ਬਾਊ ਜੀ ਕਿੰਨਾ ਪਾਣੀ ਆਇਆ ਸੀ, ਇਸਨੇ ਕੁਝ ਨਹੀਂ ਦਿੱਤਾ ਹੈਗਾ। ਜਨਤਾ ਕੀਤੀ ਮਦਦ ਜੋ ਕੀਤੀ ਹੈਗੀ ਹੈ।
ਠੀਕ ਹੈ।
ਸਰਕਾਰ ਕਹੇ ਨਾ ਅਸੀਂ ਦਿੱਤਾ, ਕੀ ਦਿੱਤਾ? ਮੁਆਵਜ਼ਾ ਵੀ ਨਹੀਂ ਦਿੱਤਾ ਨੇ ਪੂਰਾ।
ਠੀਕ ਹੈ।
6000 ਕਿੱਲੇ ਸਾਨੂੰ ਦਿੱਤਾ ਨੇ, ਦੋ ਦੋ ਕਿਸ਼ਤਾਂ ਮਗਰ ਉਵੇਂ ਖੜੀਆਂ ਨੇ, ਲਵਾਈ ਵੀ ਨਹੀਂ ਦਿੱਤੀ ਨੇ। ਜਿਹੜੇ ਆ ਦਿੱਤੇ ਨੇ 2 ਰੁਪਏ ਦੀ ਮੋਮਬੱਤੀ, ਖੰਡ ਪੱਤੇ, ਇੱਕ ਡੱਬੀ ਮਾਚਿਸ ਵੀ ਆਪਣਾ ਆਪ ਅੱਗ ਲਾ ਤੇ ਬਸ ਮੌਜ ਹੋ।
ਹੁਣ ਫਿਰ ਹਾਲਾਤ?
ਉਹ ਹਾਲਾਤ ਕਹਣਗੇ, ਕੁਝ ਨਹੀਂ ਮਿਲਣਾ, ਗਰੀਬ ਹੀ ਮੇ ਰਹਿ ਜਾਏਗਾ, ਅਮੀਰ ਲੈ ਜਾਏਗਾ।
ਕਿਵੇਂ ਵਧਿਆ ਕੀ?
ਪਾਣੀ ਤੇ ਫੁੱਲ ਹੀ ਵਧ ਚੁੱਕਾ, 2-3 ਫੁੱਟ ਅੱਜ ਇੱਕੋ ਦਿਨ ਚ ਵਧ ਗਿਆ।
ਠੀਕ ਹੈ।
ਦੋ ਤਿੰਨ ਲਗਾਤਾਰ ਤੋਂ ਵਧ ਰਿਹਾ ਹੈ।
ਠੀਕ ਹੈ।
ਫੁੱਲ ਹੋ ਗਿਆ।
ਤੇ ਕੀ ਕਹਿੰਦੇ ਇਲਾਕੇ ਦੇ ਲੋਕ, ਕੀ ਕਹਿੰਦੇ ਨੇ?
ਉਹ ਆਂਹਦੇ ਵੱਧਦਾ ਜਾ ਰਿਹਾ, ਜਾਂਦੇ ਹੋਣਾ ਤੇ ਵਾਂਢੇ।
ਅੱਛਾ, ਕਿੱਥੇ ਜਾਓਗੇ ਵਾਂਢੇ?
ਵਾਂਢੇ ਬੂਈਆਂ ਕੋਲ, ਕੋਈ ਨਾਨਕਿਆਂ ਕੋਲ ਜਾਵੇਗਾ।
ਸਕੂਲ ਨਹੀਂ ਜਾਣਾ ਫਿਰ?
ਸਕੂਲ ਉਹ ਲੱਗਾ ਜਾਵਾਂਗੇ, ਮਨੇ ਤਾਂ ਪਾਣੀ ਆਵੇ, ਮੁੜ ਵਾਂਢੇ ਜਾਣਾ ਪੈਣਾ।
ਠੀਕ ਹੈ। ਕੋਈ ਸਰਕਾਰਾਂ ਕਰਦੀਆਂ ਨਹੀਂ ਇੱਥੇ ਕੁਛ?
ਸਰਕਾਰਾਂ ਕੋਈ ਆਉਂਦੇ ਹੀ ਨਹੀਂ ਇੱਥੇ, ਵੇਂਹਦੇ ਹੀ ਨਹੀਂ ਸਾਨੂੰ।
ਠੀਕ ਹੈ। ਹੋਣਾ ਕੀ ਚਾਹੀਦਾ ਹੈ?
ਇਹ ਰੋਕਾ ਜੇ, ਪਾਣੀ ਬੰਦ ਕੀਤਾ ਜੇ ਬਸ।
ਠੀਕ।
ਅੱਗੇ ਵੀ ਆਂਦਾ ਪਾਣੀ?
ਅੱਗੇ ਵੀ ਆਇਆ 2023 ਚ।
ਕਿਵੇਂ ਸੀ ਹਾਲਾਤ?
ਉਹ ਫੁੱਲ ਹੋ ਗਏ, ਸਾਰੀ ਜ਼ਮੀਨਾਂ ਡੁੱਬ ਗਈਆਂ, ਹੁਣ ਹੀ ਡੁੱਬ ਗਈਆਂ ਗੁਲਾਬਾਂ ਵੱਲ ਬਾਹਰ। ਸਾਰਾ ਹੋ ਗਿਆ ਪਾਰ, ਫਿਰ ਕੋਈ ਪਾਣੀ ਪਹੁੰਚਾ ਪਰ ਪਹੁੰਚ ਜਾਵੇਗਾ।
ਸਰ, ਹਾਲਾਤ ਢਾਣੀਆਂ ਤੱਕ ਪਾਣੀ ਪਹੁੰਚ ਗਿਆ, ਢਾਣੀ ਸੱਦਾ ਸਿੰਘ ਤੱਕ ਝੋਨੇ ਡੁੱਬਣੇ ਸ਼ੁਰੂ ਹੋ ਗਏ। ਹਾਂਜੀ।
ਤੇ ਫਿਰ ਕੀ ਖਤਰਾ ਕੀ ਲੱਗਦਾ ਸਾਰਾ?
ਖਤਰਾ ਲੱਗਦਾ ਹੈ ਵੀ ਕੱਲ ਨੂੰ ਹੋ ਸਕਦਾ ਹੈ ਪਾਣੀ ਹੋਰ ਵੱਧ ਜੇ ਤਾਂ ਪਾਣੀ ਪਾਣੀ ਹੋ ਜਾਏਗਾ ਸਾਰਾ ਏਰੀਆ, ਸਾਡਾ ਏਰੀਆ ਵੀ ਡੁੱਬ ਜਾਏਗਾ। ਹਾਂਜੀ।
ਤੇ ਫਿਰ ਕਿਸ ਤਰ੍ਹਾਂ ਦਾ ਨੁਕਸਾਨ ਕਿਵੇਂ ਹੁੰਦਾ ਫਿਰ ਜਦੋਂ ਪਾਣੀ?
ਨੁਕਸਾਨ ਫਸਲਾਂ ਦਾ, ਪਸ਼ੂਆਂ ਦਾ, ਘਰਾਂ ਦਾ, ਹਰ ਤਰ੍ਹਾਂ ਦਾ ਨੁਕਸਾਨ ਹੋਏਗਾ। ਹਾਂਜੀ।
ਤੇ ਡਰ ਲੱਗਦਾ ਹੈ ਕਿ ਪਾਣੀ ਵਧੇਗਾ?
ਹਾਂਜੀ, ਡਰ ਲੱਗਦਾ ਹੈ।
ਅੱਛਾ,
ਇਹ ਪਿਛਲੇ ਦਿਨਾਂ ਦੀ ਗੱਲ ਕਰ ਲਈ ਤਾਂ ਪਿਛਲੇ ਦਿਨਾਂ ਦੇ ਮੁਤਾਬਕ ਕਦੋਂ ਇਹ ਪਾਣੀ ਵਧਿਆ ਜੀ?
ਇਹ ਪਾਣੀ ਲਗਭਗ 2-3 ਦਿਨ ਪਹਿਲਾਂ ਵੱਧ ਰਿਹਾ ਪਾਣੀ, 2 ਦਿਨ ਪਹਿਲਾਂ।
ਲਗਾਤਾਰ ਵਧ ਰਿਹਾ।
ਹਾਂਜੀ ਹਾਂਜੀ
ਤੇ ਫਿਰ ਤੁਸੀਂ ਇੱਥੇ ਨਿਗਰਾਨੀ ਰੱਖਦੇ ਹੋ, ਇੱਥੇ ਗੇੜਾ ਮਾਰਦੇ ਹੋ?
ਤੇ
ਹਾਂਜੀ ਹਾਂਜੀ, ਗੇੜਾ ਮਾਰਨਾ ਪੈਂਦਾ ਸਾਨੂੰ।
ਹਾਂਜੀ, ਗੇੜਾ ਮਾਰਨਾ ਪੈਂਦਾ।
ਹਾਂਜੀ ਹਾਂਜੀ।
ਤੇ ਕੋਈ ਆਏ ਨਹੀਂ ਅਫਸਰ, ਕੋਈ ਅਧਿਕਾਰੀ,
ਨਾ ਨਾ, ਅਜੇ ਤੱਕ ਤਾਂ ਕੋਈ ਨਹੀਂ ਆਇਆ।
ਕੋਈ ਵੀ ਮਹਿਕਮੇ ਦਾ ਅਫਸਰ ਨਹੀਂ ਆਇਆ?
ਹਾਂ, ਨਹੀਂ ਆਇਆ ਸਰ।
ਕਿਹੜੇ ਪਿੰਡ ਦੇ ਤੁਸੀਂ ਰਹਿਣ ਵਾਲੇ ਹੋ?
ਅਸੀਂ ਨਵੇਂ ਹਸਤੇ ਤੋਂ।
ਕਿਹੜੇ, ਇਸ ਪਾਸੇ ਕਿ ਇਸ ਪਾਸੇ?
ਇਸ ਪਾਸੇ।
ਅੱਛਾ, ਤੇ ਤੁਹਾਨੂੰ ਵੀ ਖਤਰਾ ਹੈ?
ਹਾਂਜੀ, ਸਾਨੂੰ ਵੀ ਖਤਰਾ ਸਰ।
ਅੱਛਾ
ਪਾਣੀ ਜੇ ਲਗਾਤਾਰ ਵੱਧਦਾ ਰਿਹਾ, 2-3 ਫੁੱਟ ਤੱਕ ਵੱਧਦਾ ਰਿਹਾ ਤਾਂ ਸਾਨੂੰ ਵੀ ਖਤਰਾ ਹੈ।
ਅੱਛਾ।
ਸਾਡੇ ਪਿੰਡ 'ਚ ਇਧਰੋਂ ਸੇਮਾ ਚੱਲ ਪਿਆ ਸੀਗਾ ਪਾਣੀ, ਇੱਧਰ ਵੀ ਚਲਾ ਗਿਆ ਸੀ ਨਵੇਂ ਹਸਤੇ ਸਾਈਡ ਤੇ। ਇੱਧਰ ਤਾਂ ਖਤਰਾ ਨੁਕਸਾਨ ਸਾਰਾ ਹੋ ਹੀ ਗਿਆ ਸੀਗਾ। ਹਾਂਜੀ।
ਹੁਣ ਤੁਸੀਂ ਦਿਨ ਵਿੱਚ ਕਿੰਨੇ ਚੱਕਰ ਲਾਉਂਦੇ ਜੀ ਉੱਥੇ?
ਸਰ, ਦੋ ਤਾਂ ਹੁੰਦੇ ਹੀ ਆ ਚੱਕਰ।
ਅੱਛਾ ਜੀ।
ਹਾਂਜੀ ਹਾਂਜੀ।
ਕੋਈ ਟਾਈਮ ਮਿੱਥਿਆ ਕਿ ਇੰਨੇ ਵਜੇ ਜਾਣਾ?
ਨਹੀਂ ਨਹੀਂ, ਜਦੋਂ ਸਾਨੂੰ ਟਾਈਮ ਮਿਲਦਾ।
ਅੱਛਾ।
ਹਾਂਜੀ ਹਾਂਜੀ।